ਸੋ ਦੋਸਤੋ, ਸਤਿ ਸ਼੍ਰੀ ਅਕਾਲ। ਲੈ ਕੇ ਹਾਜ਼ਰ ਹਾਂ ਪ੍ਰੋਫੈਸਰ ਕਰਤਾਰ ਸਿੰਘ ਐਮਏ ਦੀ ਲਿਖੀ ਕਿਤਾਬ ਸਿੱਖ ਇਤਿਹਾਸ ਭਾਗ ਪਹਿਲਾ, ਕਾਂਡ ਤਿੰਨ, ਜਨਮ ਅਤੇ ਬਾਲ ਲੀਲ੍ਹਾ। ਦੋਸਤੋ, ਇਸ ਵੀਡੀਓ ਵਿੱਚ ਤੁਹਾਨੂੰ ਬਾਬਾ ਨਾਨਕ ਦੇਵ ਜੀ ਦੇ ਬਾਰੇ ਕਾਫੀ ਕੁਝ ਜਾਣਨ ਨੂੰ ਮਿਲੇਗਾ। ਹੁਣੇ ਤੋਂ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਜੀ। ਸੋ ਸ਼ੁਰੂ ਕਰਦੇ ਹਾਂ। ਜਨਮ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਵਿਸਾਖ ਸੁਦੀ ਤਿੰਨ ਸੰਮਤ ਪੰਦਰਾਂ ਸੌ ਛੱਬੀ ਨੂੰ, ਅਰਥਾਤ ਉਸ ਮਹੀਨੇ ਦੀ ਮੱਸਿਆ ਮਗਰੋਂ ਚੰਨ ਦੇ ਚਾਨਣੇ ਪੱਖ ਦੀ ਤੀਜੀ ਥਿੱਤ ਵਾਲੇ ਦਿਨ ਹੋਇਆ। ਉਸ ਦਿਨ ਸ਼ਨੀਵਾਰ ਸੀ ਅਤੇ ਵਿਸਾਖ ਮਹੀਨੇ ਦੀ ਵੀਹ ਤਰੀਕ ਸੀ। ਅਪ੍ਰੈਲ ਸੰਨ ਚੌਦਾਂ ਸੌ ਉਣਹੱਤਰ ਸੀ। ਉਂਝ ਚੋਖੇ ਚਿਰ ਤੋਂ ਇਹ ਖਾਸ ਵਿਚਾਰਾਂ ਦੇ ਅਧੀਨ ਗੁਰੂ ਜੀ ਦੇ ਅਵਤਾਰ ਧਾਰਨ ਦਾ ਗੁਰਪੁਰਬ ਕੱਤਕ ਪੂਰਨਮਾਸੀ ਵਾਲੇ ਦਿਨ ਹੀ ਮਨਾਇਆ ਜਾਂਦਾ ਹੈ। ਇੱਥੇ ਕੱਤਕ ਕੇ ਵਿਸਾਖ ਦੇ ਲੰਮੇ ਝਗੜੇ ਵਿੱਚ ਪੈਣ ਦੀ ਲੋੜ ਨਹੀਂ ਹੈ। ਕੇਵਲ ਇੰਨਾ ਕਹਿਣਾ ਹੀ ਕਾਫੀ ਹੈ ਕਿ ਪੁਰਾਣੀਆਂ ਸਭ ਜਨਮ ਸਾਖੀਆਂ ਵਿੱਚ, ਜਿਵੇਂ ਪੁਰਾਤਨ ਜਨਮ ਸਾਖੀ, ਮਿਹਰਬਾਨ ਦੀ ਤਿਆਰ ਕੀਤੀ ਹੋਈ ਸਾਖੀ, ਜਨਮ ਸਾਖੀ ਰਚਿਤ ਭਾਈ ਮਨੀ ਸਿੰਘ, ਮਹਿਮਾ ਪ੍ਰਕਾਸ਼ ਰਚਿਤ ਬਾਬਾ ਸਰੂਪ ਦਾਸ ਭੱਲਾ, ਗੁਰੂ ਜੀ ਦਾ ਜਨਮ ਵਿਸਾਖ ਸੁਦੀ ਤਿੰਨ ਦਾ ਹੀ ਦਿੱਤਾ ਗਿਆ ਹੈ। ਕੱਤਕ ਦਾ ਜਨਮ ਸਭ ਤੋਂ ਪਹਿਲਾਂ ਜੰਡਿਆਲੇ ਦੇ ਬਿਧੀ ਚੰਦ ਹੰਦਾਲੀਏ ਨੇ ਆਪਣੀ ਰਚੀ ਜਨਮ ਸਾਖੀ ਵਿੱਚ ਹੀ ਦਿੱਤਾ ਹੈ। ਗੁਰੂ ਨਾਨਕ ਪ੍ਰਕਾਸ਼ ਵਿੱਚ ਕੱਤਕ ਦਾ ਹੀ ਜਨਮ ਲਿਖਿਆ ਗਿਆ ਹੈ। ਸਭੇ ਲਿਖਤਾਂ ਵਿਸਾਖ ਦਾ ਜਨਮ ਦੱਸਣ ਵਾਲੀਆਂ ਵੀ ਅਤੇ ਕੱਤਕ ਦਾ ਜਨਮ ਦੱਸਣ ਵਾਲੀਆਂ ਵੀ ਇਸ ਗੱਲੇ ਸਹਿਮਤ ਹਨ ਕਿ ਗੁਰੂ ਜੀ ਅੱਸੂ ਸੰਮਤ ਪੰਦਰਾਂ ਸੌ ਛਿਆਨਵੇਂ ਵਿੱਚ ਜੋਤੀ ਜੋਤ ਸਮਾਏ। ਇਹ ਗੱਲ ਵੀ ਸਭੇ ਮੰਨਦੇ ਹਨ ਕਿ ਗੁਰੂ ਜੀ ਦੀ ਜਗਤ ਫੇਰੀ ਦਾ ਸਮਾਂ ਕੁੱਲ ਸੱਤਰ ਸਾਲ ਪੰਜ ਮਹੀਨੇ ਅਤੇ ਸੱਤ ਦਿਨ ਦਿੱਤਾ ਹੈ, ਪਰ ਕੱਤਕ ਪੰਦਰਾਂ ਸੌ ਛੱਬੀ ਤੋਂ ਅੱਸੂ ਪੰਦਰਾਂ ਸੌ ਛਿਆਨਵੇਂ ਤੀਕ ਦਾ ਸਮਾਂ ਸੱਤਰ ਸਾਲ ਤੋਂ ਘੱਟ ਬਣਦਾ ਹੈ। ਜੇ ਜਗਤ ਫੇਰੀ ਦਾ ਸਮਾਂ ਇੰਨਾ ਮੰਨ ਕੇ ਅੱਸੂ ਪੰਦਰਾਂ ਸੌ ਛਿਆਨਵੇਂ ਤੋਂ ਪਿਛਾਂਹ ਨੂੰ ਗਿਣੀਏ ਤਾਂ ਜਨਮ ਦਿਨ ਵਿਸਾਖ ਪੰਦਰਾਂ ਸੌ ਛੱਬੀ ਵਿੱਚ ਹੀ ਆਉਂਦਾ ਹੈ। ਜਨਮ ਨਗਰੀ। ਗੁਰੂ ਜੀ ਦਾ ਜਨਮ ਰਾਏ ਭੋਏ ਦੀ ਤਲਵੰਡੀ ਵਿੱਚ ਹੋਇਆ ਸੀ। ਸ੍ਰੀ ਗੁਰੂ ਨਾਨਕ ਦੇਵ ਜੀ ਦੀ ਜਨਮ ਨਗਰੀ ਹੋਣ ਕਰਕੇ ਰਾਏ ਭੋਏ ਦੀ ਤਲਵੰਡੀ ਦਾ ਨਾਮ ਨਨਕਾਣਾ ਸਾਹਿਬ ਹੋ ਗਿਆ। ਇਹ ਨਗਰ ਲਾਹੌਰ ਤੋਂ ਚਾਲੀ ਕੁ ਮੀਲ ਦੱਖਣ ਪੱਛਮ ਵੱਲ ਹੈ। ਤਲਵੰਡੀ ਉਸ ਵੇਲੇ ਇੱਕ ਨਿੱਕਾ ਜਿਹਾ ਪਿੰਡ ਸੀ, ਜਿਸ ਦੇ ਦੁਆਲੇ ਸੰਘਣਾ ਜੰਗਲ ਅਤੇ ਚੋਖਾ ਬੇਆਬਾਦ ਇਲਾਕਾ ਸੀ, ਜਿਸ ਨੂੰ ਭੱਟੀ ਜ਼ਿਮੀਂਦਾਰ ਰਾਏ ਭੋਏ ਨੇ ਵਸਾਇਆ ਹੋਇਆ ਸੀ। ਉਹ ਇਸ ਦੇ ਇਰਦ-ਗਿਰਦ ਵੀਹਾਂ ਕੁ ਪਿੰਡਾਂ ਦਾ ਮਾਲਕ ਸੀ। ਉਸ ਦੇ ਚਲਾਣਾ ਕਰ ਜਾਣ ਮਗਰੋਂ ਉਸ ਦੀ ਥਾਂ ਉਸ ਦੇ ਪੁੱਤਰ ਰਾਏ ਬੁਲਾਰ ਨੇ ਸੰਭਾਲੀ। ਰਾਏ ਬੁਲਾਰ ਬੜਾ ਨੇਕ ਦਿਲ ਅਤੇ ਮਜ਼੍ਹਬੀ ਈਰਖਾ ਤੋਂ ਰਹਿਤ ਅਤੇ ਧਰਮੀ ਬੰਦਾ ਸੀ। ਗੁਰੂ ਨਾਨਕ ਦੇਵ ਜੀ ਦੇ ਬਾਲ ਚੋਜ ਵੇਖ ਕੇ ਉਹ ਉਹਨਾਂ ਦਾ ਸ਼ਰਧਾਲੂ ਬਣ ਗਿਆ ਸੀ।
ਗੁਰੂ ਜੀ ਦੀ ਭੈਣ ਬੇਬੇ ਨਾਨਕੀ ਜੀ ਤੋਂ ਬਾਅਦ ਉਹ ਪਹਿਲਾ ਇਨਸਾਨ ਸੀ ਜਿਸ ਨੇ ਗੁਰੂ ਨਾਨਕ ਦੇਵ ਜੀ ਵਿੱਚ ਰੱਬੀ ਨੂਰ ਦਾ ਜਲਵਾ ਤੱਕਿਆ ਅਤੇ ਉਹਨਾਂ ਦੀ ਸਿੱਖੀ ਧਾਰਨ ਕੀਤੀ। ਮਾਤਾ ਪਿਤਾ। ਗੁਰੂ ਜੀ ਦੇ ਪਿਤਾ ਜੀ ਦਾ ਨਾਮ ਮਹਿਤਾ ਕਲਿਆਣ ਦਾਸ ਸੀ, ਪਰ ਆਮ ਕਰਕੇ ਉਹਨਾਂ ਨੂੰ ਮਹਿਤਾ ਕਾਲੂ ਜਾਂ ਬਾਬਾ ਕਾਲੂ ਕਹਿ ਕੇ ਹੀ ਸੱਦਿਆ ਜਾਂਦਾ ਸੀ। ਉਹਨਾਂ ਦਾ ਪੁਰਾਣਾ ਜੱਦੀ ਪਿੰਡ ਜ਼ਿਲ੍ਹਾ ਅੰਮ੍ਰਿਤਸਰ ਦੀ ਤਹਿਸੀਲ ਤਰਨਤਾਰਨ ਪਿੰਡ ਪੱਠੇਵਿੰਡ ਨਾਂ ਦਾ ਨਗਰ ਸੀ, ਜਿਸ ਦਾ ਨਾਮ ਮਗਰੋਂ ਡੇਰਾ ਸਾਹਿਬ ਹੋਇਆ। ਉਹ ਬੇਦੀ ਕੁਲ ਦੇ ਖੱਤਰੀ ਸਨ। ਗੁਰੂ ਜੀ ਦੀ ਮਾਤਾ ਦਾ ਨਾਮ ਮਾਤਾ ਤ੍ਰਿਪਤਾ ਜੀ ਸੀ। ਉਹਨਾਂ ਦੇ ਪੇਕੇ ਤਹਿਸੀਲ ਲਾਹੌਰ ਵਿੱਚ ਚਾਹਲ ਪਿੰਡ ਵਿੱਚ ਸਨ। ਗੁਰੂ ਜੀ ਇਸ ਸੁਭਾਗ ਜੋੜੀ ਦੇ ਇਕਲੌਤੇ ਪੁੱਤਰ ਸਨ। ਮਹਿਤਾ ਕਾਲੂ ਜੀ ਤਲਵੰਡੀ ਅਤੇ ਉਸ ਦੇ ਇਰਦ-ਗਿਰਦ ਦੇ ਇਲਾਕੇ ਦੇ ਮਾਲਕ ਰਾਏ ਬੁਲਾਰ ਦੇ ਕਾਰਦਾਰ ਅਤੇ ਮੁਖਤਿਆਰ ਸਨ। ਇਸ ਪਦਵੀ ਦੇ ਕਰਕੇ ਅਤੇ ਖਾਸ ਕਰਕੇ ਉਹਨਾਂ ਦੇ ਨਿੱਜੀ ਗੁਣਾਂ ਅਤੇ ਚੰਗਿਆਈਆਂ ਸਦਕਾ ਸਾਰੇ ਬਾਹਰ ਦੇ ਲੋਕ ਉਹਨਾਂ ਦਾ ਮਾਣ ਸਤਿਕਾਰ ਕਰਦੇ ਅਤੇ ਉਹਨਾਂ ਨੂੰ ਆਪਣਾ ਮੁਖੀ ਮੰਨਦੇ ਸਨ। ਉਹ ਆਪਣਾ ਕੰਮ ਯੋਗਤਾ, ਇਮਾਨਦਾਰੀ ਅਤੇ ਰੱਬੀ ਰਹਿਮ ਨਾਲ ਕਰਦੇ ਸਨ। ਇਸ ਕਰਕੇ ਜਿੱਥੇ ਇਲਾਕੇ ਦੇ ਸਭੇ ਲੋਕ ਉਹਨਾਂ ਦੇ ਗੁਣ ਗਾਉਂਦੇ ਅਤੇ ਉਹਨਾਂ ਨੂੰ ਵਡਿਆਉਂਦੇ ਸਨ, ਉੱਥੇ ਰਾਏ ਬੁਲਾਰ ਨੂੰ ਉਹਨਾਂ ਉੱਪਰ ਪੂਰਾ ਭਰੋਸਾ ਅਤੇ ਇਤਬਾਰ ਸੀ। ਬੇਬੇ ਨਾਨਕੀ ਜੀ। ਗੁਰੂ ਜੀ ਦਾ ਭਰਾ ਤਾਂ ਕੋਈ ਨਹੀਂ ਸੀ, ਪਰ ਉਹਨਾਂ ਦੀ ਇੱਕ ਭੈਣ ਸੀ ਜੋ ਉਹਨਾਂ ਨਾਲੋਂ ਪੰਜ ਕੁ ਸਾਲ ਵੱਡੀ ਸੀ। ਉਹਨਾਂ ਦਾ ਨਾਮ ਬੀਬੀ ਨਾਨਕੀ ਜੀ ਸੀ। ਗੁਰੂ ਜੀ ਆਪਣੀ ਵੱਡੀ ਭੈਣ ਨੂੰ ਦੇਸ਼ ਰਿਵਾਜ ਮੁਜਬ ਬੇਬੇ ਜੀ ਕਿਹਾ ਕਰਦੇ ਸਨ। ਇਹ ਕਰਕੇ ਬੀਬੀ ਨਾਨਕੀ ਜੀ ਨੂੰ ਆਮ ਕਰਕੇ ਬੇਬੇ ਨਾਨਕੀ ਹੀ ਕਿਹਾ ਜਾਂਦਾ ਹੈ। ਬੇਬੇ ਜੀ ਦਾ ਜਨਮ ਉਹਨਾਂ ਦੇ ਨਾਨਕੇ ਘਰ ਪਿੰਡ ਚਾਹਲ ਤਹਿਸੀਲ ਲਾਹੌਰ ਵਿੱਚ ਸੰਮਤ ਪੰਦਰਾਂ ਸੌ ਇੱਕੀ ਵਿੱਚ ਹੋਇਆ। ਨਾਨਕੇ ਘਰ ਜਨਮ ਹੋਣ ਕਰਕੇ ਉਹਨਾਂ ਦਾ ਨਾਮ ਸ਼੍ਰੀ ਨਾਨਕੀ ਜੀ ਰੱਖਿਆ ਗਿਆ ਸੀ। ਮਗਰੋਂ ਬੇਬੇ ਨਾਨਕੀ ਜੀ ਦੇ ਨਾਮ ਨਾਲ ਹੀ ਉਹਨਾਂ ਦੇ ਵੀਰ ਦਾ ਨਾਮ ਸ਼੍ਰੀ ਨਾਨਕ ਜੀ ਰੱਖਿਆ ਗਿਆ। ਬੇਬੇ ਜੀ ਦਾ ਆਪਣੇ ਵੀਰ ਨਾਲ ਡੂੰਘਾ ਪਿਆਰ ਸੀ। ਇਸੇ ਪਿਆਰ ਦਾ ਸਦਕਾ ਹੀ ਉਹ ਪਹਿਲੇ ਇਨਸਾਨ ਸਨ ਜਿਨ੍ਹਾਂ ਨੇ ਗੁਰੂ ਨਾਨਕ ਦੇਵ ਜੀ ਵਿੱਚ ਕਰਤਾਰ ਦੀ ਜੋਤ ਨੂੰ ਪ੍ਰਤੱਖ ਵੇਖਿਆ ਅਤੇ ਉਹਨਾਂ ਦਾ ਧਰਮ ਧਾਰਨ ਕੀਤਾ। ਦੂਜੇ ਸ਼ਬਦਾਂ ਵਿੱਚ ਬੇਬੇ ਜੀ ਗੁਰੂ ਜੀ ਦੇ ਪਹਿਲੇ ਸਿੱਖ ਸਨ। ਉਹ ਸੁਲਤਾਨਪੁਰ ਲੋਧੀ ਦੇ ਦੀਵਾਨ ਜੈ ਰਾਮ ਜੀ ਨਾਲ ਵਿਆਹੀ ਗਈ ਸੀ। ਦੀਵਾਨ ਜੈ ਰਾਮ ਵੀ ਗੁਰੂ ਜੀ ਨਾਲ ਬਹੁਤ ਪਿਆਰ ਕਰਦਾ ਸੀ। ਅਸੀਂ ਵੇਖਾਂਗੇ ਕਿ ਇਸ ਦੇ ਪਤੀ ਦੇ ਇਸ ਪਿਆਰ ਸਦਕਾ ਹੀ ਗੁਰੂ ਜੀ ਮਗਰੋਂ ਸੁਲਤਾਨਪੁਰ ਵਿੱਚ ਜਾ ਟਿਕੇ ਸਨ। ਬਾਲ ਚੋਜ। ਗੁਰੂ ਨਾਨਕ ਦੇਵ ਜੀ ਆਮ ਬਾਲਾਂ ਜਿਹੇ ਬਾਲ ਨਹੀਂ ਸਨ। ਉਹ ਮੁੱਢ ਤੋਂ ਹੀ ਸੰਤੋਖੀ ਅਤੇ ਵਿਚਾਰਵਾਨ ਬਿਰਤੀ ਵਾਲੇ ਸਨ।
ਉਹ ਚੁੱਪ ਕੀਤੇ ਪੰਘੂੜੇ ਵਿੱਚ ਪਏ ਰਹਿੰਦੇ ਅਤੇ ਆਪਣੇ ਮੋਟੇ-ਮੋਟੇ ਚਮਕੀਲੇ ਨੇਤਰਾਂ ਨਾਲ ਉੱਪਰ ਵੱਲ ਤੱਕਦੇ ਰਹਿੰਦੇ ਸਨ। ਭੁੱਖ ਲੱਗਣ ਤੇ ਵੀ ਉਹ ਰੋਇਆ ਨਹੀਂ ਸਨ ਕਰਦੇ। ਜਦ ਜਰਾ ਵਡੇਰੇ ਹੋਏ ਤਾਂ ਹਾਣ ਦੇ ਗੁਆਂਢੀ ਬਾਲਕਾਂ ਨਾਲ ਖੇਡਣ ਸਮੇਂ ਆਪਣੇ ਖਿਡੌਣੇ ਉਹਨਾਂ ਨੂੰ ਦੇ ਕੇ ਅਤੇ ਆਪ ਉਹਨਾਂ ਨੂੰ ਖੇਡਦਿਆਂ ਵੇਖਦੇ ਖੁਸ਼ ਹੋਇਆ ਕਰਦੇ ਸਨ। ਉਹ ਮਾਤਾ ਜੀ ਨੂੰ ਪ੍ਰੇਰਿਆ ਕਰਦੇ ਸਨ ਕਿ ਮੇਰੇ ਸੰਗੀਆਂ ਨੂੰ ਦੁੱਧ ਅਤੇ ਮੱਖਣ ਚੋਪੜੀ ਰੋਟੀ ਛਕਾਓ। ਆਪ ਛਕਣ ਨਾਲੋਂ ਆਪਣੇ ਸੰਗੀਆਂ ਨੂੰ ਛਕਦੇ ਹੋਏ ਵੇਖ ਕੇ ਉਹਨਾਂ ਨੂੰ ਵਧੇਰੇ ਖੁਸ਼ੀ ਹੁੰਦੀ ਸੀ। ਉਹ ਤੁਰਦੇ ਫਿਰਦੇ ਆਪਣੇ ਆਪ ਵਿੱਚ ਮਗਨ ਰਹਿੰਦੇ ਸਨ। ਆਪ ਬਾਲਕਾਂ ਵਾਂਗ ਭੜਥੂ ਖਰੂਦ ਪਾਣਾ ਜਾਂ ਹਾਣੀਆਂ ਜਾਂ ਗਵਾਂਢੀਆਂ ਨਾਲ ਲੜਨਾ ਝਗੜਨਾ ਤਾਂ ਉਹ ਜਾਣਦੇ ਹੀ ਨਹੀਂ ਸਨ। ਜਦ ਹਾਣੀਆਂ ਵਿੱਚ ਬੈਠਦੇ ਸਨ ਤਾਂ ਕਈ ਵਾਰ ਅੱਖਾਂ ਮੀਟ ਕੇ ਕਰਤਾਰ ਦਾ ਨਾਮ ਉਚਾਰਨ ਲੱਗ ਪੈਂਦੇ ਸਨ ਅਤੇ ਉਹਨਾਂ ਨੂੰ ਕਹਿੰਦੇ ਸਨ ਕਿ ਤੁਸੀਂ ਵੀ ਮੇਰੇ ਵਾਂਗ ਇਹੋ ਧੁਨ ਉਠਾਓ। ਉਹ ਸੰਤਾਂ ਅਤੇ ਫਕੀਰਾਂ ਦੇ ਖਾਸ ਪ੍ਰੇਮੀ ਸਨ। ਉਹਨਾਂ ਪਾਸ ਜਾ ਬੈਠਣ ਅਤੇ ਉਹਨਾਂ ਦੀਆਂ ਗੱਲਾਂ ਸੁਣਨ ਦਾ ਉਹਨਾਂ ਨੂੰ ਬੜਾ ਸ਼ੌਕ ਸੀ। ਉਹ ਬੜੇ ਦਾਨੀ ਸੁਭਾਅ ਦੇ ਮਾਲਕ ਸਨ। ਉਹ ਹਮੇਸ਼ਾ ਦਰ ਤੇ ਆਇਆਂ ਨੂੰ ਕੁਝ ਨਾ ਕੁਝ ਘਰੋਂ ਲਿਆ ਦੇਣ ਦਾ ਯਤਨ ਕਰਦੇ ਸਨ। ਜਦ ਕਿਸੇ ਲੋੜਵੰਦ ਨੂੰ ਤੱਕਦੇ ਤਾਂ ਜੋ ਸ਼ੈ ਘਰੋਂ ਪ੍ਰਾਪਤ ਕਰ ਸਕਦੇ ਉਹ ਉਸ ਨੂੰ ਜਾ ਦਿੰਦੇ ਸਨ। ਇਹ ਬਾਲ ਚੋਜ ਦੇ ਕਾਰਨ ਉਹ ਸਾਰੇ ਪਿੰਡ ਦੇ ਪਿਆਰੇ ਬਣ ਗਏ ਸਨ। ਸੰਤ ਫਕੀਰ ਵੀ ਉਹਨਾਂ ਨੂੰ ਵੇਖ ਕੇ ਖੁਸ਼ ਰਹਿੰਦੇ ਸਨ ਅਤੇ ਅਸੀਸਾਂ ਦਿਆ ਕਰਦੇ ਸਨ। ਸੋ ਦੋਸਤੋ, ਮਿਲਦੇ ਹਾਂ ਅਗਲੇ ਕਾਂਡ ਵਿੱਦਿਆ ਅਤੇ ਸ਼ਾਗਿਰਦੀ ਵਿੱਚ। ਧੰਨਵਾਦ।